ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਮੇਰੇ ਇੱਕ ਹੋਰ ਫਰੈਸ਼ ਵਲੌਗ ਦੇ ਵਿੱਚ। 2 ਦਿਨ ਹੋ ਗਏ ਆਪਣਾ ਵਲੌਗ ਆ ਹੀ ਨਹੀਂ ਜਾਂਦਾ ਕਿਉਂਕਿ ਵਾਈਫਾਈ ਦਾ ਲਾਈਟ ਨਹੀਂ ਹੈਗੀ ਸੀ। ਤੇ ਅੱਜ ਆਪਾਂ ਲੱਗ ਗਏ ਪੈਲੀ ਵਾਹੁਣ। ਦੇਖ ਸਕਦੇ ਹੋ Arjun 555 ਉਹ ਹੁਣ ਦੇਖ ਸਕਦੇ ਹੋ ਰੂਟਾ ਪਹਿਲਾਂ ਤਵੀਆਂ ਨਾਲ ਵਾਹਿਆ ਸੀ ਰਾਤ। ਦੇਖ ਸਕਦੇ ਹੋ ਰਾਤ ਵਾਹਤਾ ਸੀ ਤਵੀਆਂ ਨਾਲ, ਤੇ ਬਾਕੀ ਉਹ ਥਾਂ ਵੀ ਵਾਹਤੀ ਆਪਾਂ। ਦੇਖ ਸਕਦੇ ਉਧਰ ਤਾਂ ਰੂਟਾਵੇਟਰ ਮਾਰ ਗਏ ਸੀ ਰਾਤੀ, ਤੇ ਆਹ ਰਹਿ ਗਈ ਸੀ, ਹੁਣ ਲੱਗਾ ਹੋਇਆ। ਦੇਖ ਸਕਦੇ ਹੋ ਪਿੰਡੋਂ ਆਪਣੇ ਪੈਲੀ ਵਾਹੀ ਜਾਂਦਾ, ਦੇਖ ਸਕਦੇ ਹੋ। ਉੱਤੋਂ ਬੱਦਲ ਵੀ ਅੱਜ ਬਹੁਤ ਖਰਾਬ ਜਿਹਾ, ਦੇਖ ਸਕਦੇ ਹੋ।
ਮੈਂ ਜਾ ਕੇ ਹੈਂ? ਹਾਂ, ਕੋਈ ਗੱਲ ਨਹੀਂ।
ਦੇਖ ਸਕਦੇ ਹੋ ਇੱਥੇ ਆਪਾਂ ਖਾਲੀ ਤੋਂ ਚਕਾ ਕੇ ਵੇਖਿਆ ਸੀ, ਇੱਥੇ ਤਾਂ ਜਮੇ ਨਹੀਂ ਚਕੀਚਿਆ। ਵੇਖ ਸਕਦੇ ਹੋ ਟਰੈਕਟਰ ਜਮੇ ਹੀ ਨਹੀਂ ਚਕੀਚਿਆ। 9 ਫੁੱਟਾ ਰੂਟਾਵੇਟਰ ਸੀ ਤੇ Arjun ਤੇ ਬੰਪਰ ਇੰਡਾ ਵੱਡਾ ਲੱਗਾ। ਦੇਖ ਸਕਦੇ ਹੋ ਰੂਟਾਵੇਟਰ ਆਪਣਾ 9 ਫੁੱਟਾ ਸੀ, ਜਮਾ ਨਹੀਂ ਚਕੀਚਿਆ। ਫਿਰ ਆਪਾਂ ਰਾਤ ਨੂੰ ਪੈਲੀ ਵਾਹੁਣ ਲੱਗ ਗਏ ਸੀ। ਆ ਉਸ ਤੋਂ ਪਿਛਲੇ ਦਿਨ ਦੀ ਵੀਡੀਓ। ਰਾਤ ਨੂੰ ਆਪਾਂ ਪਹਿਲਾਂ ਤਵੀਆਂ ਮਾਰੀਆਂ ਸੀ, ਫਿਰ ਆਪਾਂ ਰੂਟਾਵੇਟਰ ਮਾਰਿਆ। ਵੇਖ ਸਕਦੇ ਹੋ ਰੂਟਾਵੇਟਰ ਮਾਰ ਕੇ ਫਿਰ ਆਪਾਂ ਪੂਰੀ ਬਰੀਕੀ ਨਾਲ ਕੰਮ ਕੀਤਾ ਸੀ ਰਾਤੀ, ਤੇ ਐਂ ਵਧੀਆ ਟਰੈਕਟਰ ਸੀ, ਦੇਖ ਸਕਦੇ ਹੋ। ਹਾਂਜੀ ਗਾਇਸ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਜੇ ਵਧੀਆ ਲੱਗੀ ਲਾਈਕ ਸਬਸਕ੍ਰਾਈਬ। ਦੇਖ ਸਕਦੇ ਹੋ ਆਪਾਂ ਕੱਲ੍ਹ ਮਾਰਤਾ ਸੀ ਰੂਟਾਵੇਟਰ, ਅਗਲੇ ਦਿਨ ਦਾ ਵਲੋਗ ਬਣਾਇਆ ਮੈਂ। 2 ਦਿਨ ਦਾ ਇਕੱਠਾ ਆਇਆ ਕਰੂਗਾ। ਅੱਜ ਆਪਾਂ ਹੱਲ ਮਾਰਾਂਗੇ, ਉਹ ਵੀ ਕੱਲ੍ਹ ਨੂੰ ਆ ਜੂਗੀ ਵੀਡੀਓ। ਤੇ ਉਹ ਵੀ ਉਦੋਂ ਦਾ ਉੱਥੇ ਹੀ ਪਿਆ, ਤੇ ਅੱਜ ਇੱਥੇ ਹੱਲ ਜੇ ਮਾਰਾਂਗੇ, ਵੇਖਾਂਗੇ। ਅੱਜ Arjun ਲਿਆਵਾਂਗੇ, ਅੱਜ ਫੇਰ Arjun ਹੀ ਆਊਗਾ ਤੇ ਹੱਲ ਮਾਰ ਕੇ ਵੇਖਾਂਗੇ। ਜੇ ਵੀਡੀਓ ਆਪਣੀਆਂ ਵਧੀਆ ਲੱਗਦੀਆਂ ਲਾਈਕ ਸਬਸਕ੍ਰਾਈਬ। ਤੁਹਾਡਾ ਧੰਨਵਾਦ ਜੀ।